ਫੜ ਮੇਰੇ ਕੋਲ ਲਿਆਉਣਾ ਐ, ਪਰ ਹੱਥ ਕੋਈ ਨਾ ਲਾਉਣਾ। ਫੜ ਮੇਰੇ ਕੋਲ ਲਿਆਉਣਾ ਐ, ਪਰ ਹੱਥ ਕੋਈ ਨਾ ਲਾਉਣਾ। ਨਾ ਅੱਖਾਂ ਕੱਢ ਡਰਾਉਣਾ, ਪੁੱਛਾਂ ਅਸਲ ਕਹਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਵੈਰੀ ਮਿੱਤਰ ਹੋ ਜਾਂਦੇ, ਵੈਰੀ ਤਿੱਤਰ ਹੋ ਜਾਂਦੇ। ਵੈਰੀ ਮਿੱਤਰ ਹੋ ਜਾਂਦੇ, ਵੈਰੀ ਤਿੱਤਰ ਹੋ ਜਾਂਦੇ। ਕਈ ਇੱਤਰ ਹੋ ਜਾਂਦੇ, ਕਈ ਇਤਰ ਹੋ ਜਾਂਦੇ। ਮਾਲਕ ਕਰੇ ਮਿਹਰਬਾਨੀ। ਮੈਨੂੰ ਲੱਗੇ ਰੂਪ ਰੱਬ ਦਾ, ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਜੱਗ ਦੀ ਜੋਤ ਪਛਾਣੇ ਕੋਈ, ਦੁੱਖਾਂ ਵਿੱਚ ਮੌਜਾਂ ਮਾਣੇ ਕੋਈ। ਜੱਗ ਦੀ ਜੋਤ ਪਛਾਣੇ ਕੋਈ, ਦੁੱਖਾਂ ਵਿੱਚ ਮੌਜਾਂ ਮਾਣੇ ਕੋਈ। ਮਾਲਕ ਦੇ ਮੰਨੇ ਭਾਣੇ ਕੋਈ, ਮਾਲਕ ਦੇ ਮੰਨੇ ਭਾਣੇ ਕੋਈ, ਮਾਲਕ ਦੇ ਮੰਨੇ ਭਾਣੇ ਕੋਈ। ਨਾ ਸਮਝ ਕਿਸੇ ਨੂੰ ਆਉਣੀ। ਮੈਨੂੰ ਲੱਗੇ ਰੂਪ ਰੱਬ ਦਾ, ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਦੁੱਖ 'ਚ ਮਨੁੱਖ ਦੇਖਦਾ, ਅੱਗ ਵਿੱਚ ਸੁੱਖ ਦੇਖਦਾ। ਦੁੱਖ 'ਚ ਮਨੁੱਖ ਦੇਖਦਾ, ਅੱਗ ਵਿੱਚ ਸੁੱਖ ਦੇਖਦਾ। ਮਿਟਾ ਸਭ ਦੀ ਭੁੱਖ ਦੇਖਦਾ, ਮਿਟਾ ਸਭ ਦੀ ਭੁੱਖ ਦੇਖਦਾ, ਨਾ ਕਰੇ ਵੰਡ ਕਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਸੱਚਿਆਂ ਦਾ ਜਸ ਗਾਊ ਦੁਨੀਆ, ਝੂਠਿਆਂ ਦੇ ਛਿੱਤਰ ਲਾਊ ਦੁਨੀਆ। ਸੱਚਿਆਂ ਦਾ ਜਸ ਗਾਊ ਦੁਨੀਆ, ਸੱਚਿਆਂ ਦਾ ਜਸ ਗਾਊ ਦੁਨੀਆ, ਝੂਠਿਆਂ ਦੇ ਛਿੱਤਰ ਲਾਊ ਦੁਨੀਆ। ਸਵਰਗ ਬਣ ਜਾਊ ਦੁਨੀਆ ਜਦ ਰੋਟੀ ਹੱਕ ਦੀ ਖਾਣੀ। ਸਵਰਗ ਬਣ ਜਾਊ ਦੁਨੀਆ, ਸਵਰਗ ਬਣ ਜਾਊ ਰੋਟੀ, ਸਵਰਗ ਬਣ ਜਾਊ ਦੁਨੀਆ ਜਦ ਰੋਟੀ ਹੱਕ ਦੀ ਖਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ।
ਕੋਈ ਵਿਰਲਾ ਸੱਚ ਸੁਣਾਉਂਦਾ ਏ, ਦਿਲੋਂ ਕੋਈ ਗੁਣ ਗਾਉਂਦਾ ਏ। ਕੋਈ ਵਿਰਲਾ ਸੱਚ ਸੁਣਾਉਂਦਾ ਏ, ਦਿਲੋਂ ਕੋਈ ਗੁਣ ਗਾਉਂਦਾ ਏ। ਰੱਬ ਦੇ ਮਨ ਨੂੰ ਭਾਉਂਦਾ ਏ, ਰੱਬ ਦੇ ਮਨ ਨੂੰ ਭਾਉਂਦਾ ਏ, ਸੰਗਰੂਰ ਵੀ ਸੇਵਾ ਸਿਮਰਨ ਜਾਣੀ। ਰੱਬ ਦੇ ਮਨ ਨੂੰ ਭਾਉਂਦਾ ਏ, ਰੱਬ ਦੇ ਮਨ ਨੂੰ ਭਾਉਂਦਾ ਏ, ਸੰਗਰੂਰ ਵੀ ਸੇਵਾ ਸਿਮਰਨ ਜਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ।